ਬਾਬੇ ਬਕਾਲੇ ਦੀ ਧਰਤੀ ਤੇ ਬਿਕਰਮ ਮਜੀਠੀਆ ਭਾਸ਼ਣ ਦੇ ਰਿਹਾ ਹੈ। ਉਹ ਕਹਿ ਰਹੇ ਹੈ ਕਿ ਅਕਾਲੀ ਦਲ ਵੀ ਬਹੁਤ ਚੰਗਾ ਸੀ ਉਦੋਂ ਤੇ ਪ੍ਰਕਾਸ਼ ਸਿੰਘ ਬਾਦਲ ਮੇਰਾ ਮਾਸੜ ਵੀ ਕਹਿੰਦਾ ਬਹੁਤ ਚੰਗਾ ਸੀ ਉਦੋਂ। ਜਦੋਂ ਵਜ਼ੀਰੀਆਂ ਹਟਾਉਣੀਆਂ ਸੀ ਉਦੋਂ ਬਾਦਲ ਵੀ ਚੰਗਾ ਸੀ, ਸੁਖਬੀਰ ਵੀ ਚੰਗਾ ਸੀ, ਵੱਡਾ ਬਾਦਲ ਵੀ ਚੰਗਾ ਸੀ ਤੇ ਅਕਾਲੀ ਦਲ ਵੀ ਚੰਗਾ ਸੀ। ਜਦੋਂ ਪਾਰਟੀ ਤੇ ਕਹਿੰਦਾ ਸੰਕਟ ਆ ਗਿਆ ਤਾਂ ਹੁਣ ਇਹ ਬਾਗੀ ਆ ਜਿਹੜੇ ਹੋ ਕੇ ਭੱਜ ਗਏ। ਵਜ਼ੀਰੀਆਂ 'ਚ ਬਹੁਤ ਮੋਟਾ ਕਹਿੰਦਾ ਇਹਨਾਂ ਨੇ ਪੈਸਾ ਇਕੱਠਾ ਕਰਿਆ। ਦੂਸਰਾ ਫਿਰ ਉਹਨੇ ਸਰਕਾਰ ਤੇ ਤੰਜ ਕੱਸੇ ਨਾ ਕਿ ਸਰਕਾਰ ਹੈ ਜਿਹੜੀ ਉਹ ਬੰਦੀ ਸਿੰਘਾਂ ਨੂੰ ਛੱਡ ਨਹੀਂ ਰਹੀ, ਜਿਹੜੇ ਉੱਨੀ ਸੌ ਉਨਾਨਵੇਂ ਦੇ ਬੈਠੇ ਆਪਦੀ ਸਜ਼ਾ ਪੂਰੀ ਕਰ ਚੁੱਕੇ ਹੈ ਗਿਆਰਾਂ ਬੰਦੀ ਸਿੰਘ। ਫਿਰ ਬਿਕਰਮ ਮਜੀਠੀਆ ਕਹਿੰਦਾ ਕਹਿੰਦਾ ਸਰਪੰਚੋ, ਤੁਸੀਂ ਸਰਕਾਰ ਦੀ ਘੁਰਕੀ ਨਾਲ, ਸਰਕਾਰ ਦੀ ਮਾੜੇ ਜਿਹੇ ਡਰਾਵੇ ਨਾਲ ਦੂਜੀਆਂ ਪਾਰਟੀਆਂ 'ਚ ਭੱਜ ਜਾਂਦੇ ਹੋ, ਭਾਵ ਵੀ ਅਕਾਲੀ ਦਲ ਨੂੰ ਛੱਡ ਕੇ ਹੋਰ ਪਾਰਟੀਆਂ 'ਚ ਰਲ ਗਏ। ਰਲਦੇ ਤੁਸੀਂ ਇਸ ਕਰਕੇ ਹੋ ਕਿ ਸਾਡੀਆਂ ਇਨਕੁਆਰੀਆਂ ਨਾ ਖੁੱਲ੍ਹ ਜਾਣ। ਰਲਦੇ ਤੁਸੀਂ ਇਸ ਕਰਕੇ ਹੋ ਕਿ ਸਾਡੀਆਂ ਇਨਕੁਆਰੀਆਂ ਨਾ ਖੁੱਲ੍ਹ ਜਾਣ। ਤਾਂ ਕਹਿੰਦਾ ਇੱਕ ਬਕਾਲੇ ਦੀ ਧਰਤੀ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ, ਤੁਹਾਡੇ ਬੱਚੇ ਕੀ ਕਿਹਾ ਕਰਨਗੇ ਆਉਣ ਵਾਲੇ ਸਮੇਂ 'ਚ ਵੀ ਮੇਰਾ ਪਿਤਾ ਡਰਦਾ ਸਰਪੰਚੀ ਦੀ ਚੋਣ ਲੈਣ ਦਾ ਮਾਰਾ ਦੂਜੀ ਪਾਰਟੀ 'ਚ ਰਲ ਗਿਆ ਤੇ ਇਨਕੁਆਰੀ ਖੁੱਲਣ ਤੋਂ ਡਰਦਾ ਮਾਰਾ ਭੱਜ ਗਿਆ। ਤੁਹਾਨੂੰ ਲੋਕ ਤਾਨੇ ਮਾਰਿਆ ਕਰਨਗੇ। ਹੁਣ ਸਟੇਜ ਤੋਂ ਦੂਜੇ ਨੂੰ ਕਹਿਣਾ ਬੜਾ ਸੌਖਾ ਹੈ ਵੀ ਹਾਂ ਤਾਨੇ ਮਾਰਿਆ ਕਰਨਗੇ, ਸਰਪੰਚ ਭੱਜ ਗਿਆ। ਤੇ ਮਜੀਠੀਆ ਸਾਹਿਬ ਫਿਰ ਤੇਰੇ ਬੱਚਿਆਂ ਨੂੰ ਵੀ ਲੋਕ ਤਾਨੇ ਮਾਰਿਆ ਕਰਨਗੇ ਵੀ ਤੁਹਾਡਾ ਭਾਪਾ ਸਰਮੌਰ ਪਾਰਟੀ ਦੇ ਵਿੱਚ ਰਲਿਆ ਸੀ, ਜਿਹੜੀ ਕੁਰਬਾਨੀਆਂ ਵਾਲੀ ਪਾਰਟੀ ਸੀ, ਤੇ ਤੁਹਾਡੇ ਭਾਪੇ ਨੇ ਰੈਵਨਿਊ ਦੇ ਵਿੱਚੋਂ ਪੈਸੇ ਕਮਾਏ, ਤੁਹਾਡੇ ਭਾਪੇ ਨੇ ਚਿੱਟਾ ਵੇਚਿਆ ਤੇ ਤੁਹਾਡਾ ਭਾਪਾ ਵੀ ਛੇ ਮਹੀਨੇ ਚਿੱਟੇ 'ਚ ਜੇਲ੍ਹ ਕੱਟ ਕੇ ਆਇਆ। ਚਲੋ ਸਰਪੰਚ ਤਾਂ ਜਿਹੜੇ ਸਾਡੇ ਪਿੰਡਾਂ ਦੇ ਆ ਤੁਹਾਡੇ ਕਹਿਣ ਮੁਤਾਬਕ ਵੀ ਡਰਦੇ ਭੱਜ ਗਏ, ਇਨਕੁਆਰੀਆਂ ਤੋਂ ਡਰਦੇ ਭੱਜ ਗਏ। ਉਹ ਇਨਕੁਆਰੀਆਂ ਤੋਂ ਡਰਦੇ ਨਹੀਂ ਭੱਜੇ, ਉਹ ਇਹ ਹੈ ਵੀ ਰੂਲਿੰਗ ਪਾਰਟੀ ਹੈ, ਰੂਲਿੰਗ ਪਾਰਟੀ ਦੇ ਨਾਲ ਖੜਨਾ ਚਾਹੀਦਾ ਤਾਂ ਜੋ ਪਿੰਡ ਦੀ ਪਿੰਡ ਦੇ ਵਿਕਾਸ ਵਾਸਤੇ ਗ੍ਰਾਂਟ ਆ ਜੇ। ਦੇਖੋ ਕਿੱਧਰ ਦੀ ਗੋਲ ਮੋਲ ਗੱਲ ਕਰਦਾ। ਫਿਰ ਉੱਥੇ ਗੁਰਦੀਪ ਖਹਿੜੇ ਨੂੰ ਬੁਲਾ ਰੱਖਿਆ, ਉਹ ਤੋਂ ਕਹਾਈ ਜਾਂਦਾ।
ਫਿਰ ਸੁਖਬੀਰ ਬਾਦਲ ਨੂੰ ਵੀ ਕਹਿੰਦਾ ਕਹਿੰਦਾ ਜੀ ਤੁਸੀਂ ਇਹ ਚਮਲਾ ਰੱਖੇ ਸੀ, ਤੁਸੀਂ ਵਜ਼ੀਰੀਆਂ ਦਿੱਤੀਆਂ ਤਾਂ ਕਰਕੇ ਅਕਾਲੀ ਦਲ ਦਾ ਨੁਕਸਾਨ ਹੋਇਆ। ਉਹ ਤਾਂ ਭਾਈ ਲੰਬੇ ਸਮੇਂ ਤੋਂ ਮਜੀਠੀਆ ਸਾਹਿਬ ਖੜੇ ਸੀ ਅਕਾਲੀ ਦਲ 'ਚ, ਕੋਈ ਉਨਾਨਵੇਂ ਦਾ ਖੜਾ, ਕੋਈ ਬਹੱਤਰ ਦਾ ਖੜਾ, ਕੋਈ ਅਠੱਤਰ ਦਾ ਖੜਾ, ਕੋਈ ਅਠਾਸੀ ਤੋਂ ਖੜਾ। ਇਹ ਤਾਂ ਤੁਸੀਂ ਦੋ ਹਜ਼ਾਰ ਸੱਤ 'ਚ ਆ ਕੇ ਬੀਬੀ ਹਰਸਿਮਰਤ ਕੌਰ ਬਾਦਲ ਤੇ ਬਿਕਰਮ ਮਜੀਠੀਏ ਨੇ ਦੋ ਹਜ਼ਾਰ ਸੱਤ ਬਾਰਾਂ ਤੱਕ, ਬਾਰਾਂ ਤੋਂ ਸਤਾਰਾਂ ਤੱਕ ਦਸ ਸਾਲਾਂ 'ਚ ਪਾਰਟੀ ਦਾ ਭੱਠਾ ਵਾਹਿਆ ਤੁਸੀਂ। ਤੇ ਭਲੀ ਭਾਂਤ ਜਿਹੜੇ ਲੋਕ ਜਾਣਦੇ ਆ। ਫਿਰ ਉਹਨੇ ਇਹ ਕਿਹਾ ਕਿ ਇਹ ਜਿਹੜੇ ਬਾਗੀ ਭੱਜ ਗਏ ਤੇ ਹੁਣ ਸਾਨੂੰ ਮਾੜਾ ਕਹਿੰਦੇ ਐ, ਇਹ ਬੇਸ਼ਰਮ ਲੋਕ ਆ। ਕਹਿੰਦਾ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ। ਚਲੋ ਉਹਨਾਂ ਨੇ ਮੰਨ ਲੈਂਦੇ ਹਾਂ ਤੁਹਾਡੇ ਵੀ ਰਾਜ ਭਾਗ ਦੇ ਵਿੱਚ ਹਰੇਕ ਬੰਦਾ ਦੋ ਰੁਪਏ ਇਕੱਠੇ ਕਰਦਾ, ਇਹ 'ਚ ਕੋਈ ਦੋ ਰਾਏ ਰਹੇ ਨਹੀਂ। ਜੇ ਗ੍ਰੰਥੀ ਸਿੰਘ ਵੀ ਉੱਤੇ ਮਹਾਰਾਜ ਦੇ ਪਾਠ ਪੜ੍ਹੀ ਜਾਂਦਾ, ਭੇਟਾ ਤਾਂ ਉਹ ਵੀ ਲੈਂਦਾ ਨਾ, ਪੈਸੇ ਤਾਂ ਉਹ ਵੀ ਨਹੀਂ ਛੱਡਦਾ ਆਪਦੇ ਬਾਲ ਬੱਚੇ ਪਾਲਣ ਵਾਸਤੇ। ਮੰਨਦੇ ਇਹਨਾਂ ਨੇ ਵਜ਼ੀਰੀਆਂ ਲਈਆਂ, ਮੰਨਦੇ ਆ, ਪੈਸੇ ਕਮਾਏ ਆ, ਪਰ ਦੂਹਰਾ ਮਾਪਦੰਡ ਨਹੀਂ ਅਪਣਾਇਆ। ਮਹਿਕਮਿਆਂ ਚੋਂ ਖਾ ਗਏ, ਲੱਖ ਖਾ ਗਏ, ਕਰੋੜ ਖਾ ਗਏ। ਤੁਸੀਂ ਮਹਿਕਮਿਆਂ ਚੋਂ ਵੀ ਕਮਾਇਆ, ਤੁਸੀਂ ਚਿੱਟੇ ਚੋਂ ਵੀ ਕਮਾਇਆ, ਲੋਕਾਂ ਦੇ ਜਿਹੜੇ ਧੀ ਪੁੱਤ ਰੋਲੇ ਆ, ਜਵਾਨੀਆਂ ਰੋਲੀਆਂ ਲੋਕਾਂ ਦੇ ਧੀ ਪੁੱਤ ਜਿਹੜੇ ਬਰਬਾਦ ਕਰੇ ਆ, ਦੋਨਾਂ ਪਾਸੋਂ ਪੈਸਾ ਕਮਾਇਆ। ਪੈਸੇ ਨੇ ਕੋਈ ਨਾਲ ਨਹੀਂ ਜਾਣਾ, ਪਰ ਜਿਹੜੀ ਮਜੀਠੀਆ ਸਾਹਿਬ ਦੋ ਹਜ਼ਾਰ ਸੱਤ ਚ ਚੜ੍ਹਾਈ ਸੀ ਬਾਰਾਂ ਤੱਕ, ਬਾਰਾਂ ਤੋਂ ਸਤਾਰਾਂ ਤੱਕ, ਹੁਣ ਉਹ ਗੱਲਾਂ ਉਹ ਫੀਲਿੰਗਾਂ ਮੁੜ ਕੇ ਨਹੀਂ ਆਉਣੀਆਂ, ਨਾ ਪਾਰਟੀ ਰਿਵਾਈਵ ਹੋਣੀ ਹੈ। ਫਿਰ ਉਹਨੇ ਕਿਹਾ, ਕਹਿੰਦਾ ਉਨਾਨਵੇਂ ਤੋਂ ਬੰਦੀ ਸਿੰਘ ਬੈਠੇ ਐ, ਅਸਲੀ ਬੰਦੀ ਸਿੰਘ ਉਹ ਹੈ। ਮੈਂ ਕਹਿੰਦਾ ਉਹਨਾਂ ਨਾਲ ਰਹਿ ਕੇ ਆਇਆ ਚੱਕੀਆਂ ਦੇ ਵਿੱਚ, ਬਲਵੰਤ ਸਿੰਘ ਦਾ ਜ਼ਿਕਰ ਕੀਤਾ ਰਾਜੋਆਣੇ ਦਾ, ਇਹ ਅਸਲੀ ਗਿਆਰਾਂ ਬੰਦੀ ਸਿੰਘ ਹੈ। ਜਿਹੜੇ ਵਿੱਚੇ ਕਹਿੰਦਾ ਲੋਕ ਸਾਡੇ ਢੰਡੋਰਾ ਪਿੱਟੀ ਜਾਂਦੇ ਆ ਜਾਂ ਦੋ ਐਮਪੀ ਜਿੱਤਿਆ ਤੇ ਉਹ ਬੰਦੀ ਸਿੰਘ ਨਹੀਂ ਹੈਗੇ ਵੀ ਜਿਹੜੇ ਥਾਣਿਆਂ ਤੇ ਜਾ ਕੇ ਕਬਜ਼ਾ ਕਰਦੇ ਆ, ਥਾਣਿਆਂ ਚੋਂ ਬੰਦੇ ਛੁਡਾ ਲਏ ਤੇ ਸਾਲ ਕੁ ਭਰ ਹੋਇਆ ਕਹਿੰਦਾ ਉਹਨਾਂ ਨੂੰ ਅੰਦਰ ਬੈਠਣ, ਉਹ ਲੋਕਾਂ ਨੇ ਸਾਡਿਆਂ ਨੇ ਕਹਿੰਦਾ ਅਸਲ ਹੀਰੋ ਉਹ ਬਣਾ ਲਏ, ਉਹ ਬੰਦੀ ਸਿੰਘ ਹੈ ਬਣਾ ਲਏ। ਕਹਿੰਦਾ ਸਿੱਧਾ ਅਟੈਕ ਕਰਦਾ ਸੀ ਉਹ ਵੀ ਜਿਹੜਾ ਅੰਮ੍ਰਿਤਪਾਲ ਹੈ ਜਾਂ ਹੋਰ ਹੈ ਇਹਦੇ ਨਾਲ ਦੇ ਬੰਦੇ, ਉਹਨੇ ਜਾ ਕੇ ਥਾਣਿਆਂ ਦੇ ਵਿੱਚ ਝਗੜਾ ਕੀਤਾ ਪੁਲਿਸ ਨਾਲ, ਬੰਦੇ ਛਡਵਾ ਲਿਆ ਤਾਂ ਉੱਥੇ ਐਨਐਸ ਐਕਟ ਲੱਗ ਗਈ। ਅਸਲੀ ਤਾਂ ਕਹਿੰਦਾ ਉਹ ਉਹ ਜਿਹੜੇ ਗਿਆਰਾਂ ਬੰਦੀ ਸਿੰਘ ਹੈ। ਅਸਲੀ ਨਕਲੀ ਦੀ ਆਪਾਂ ਗੱਲ ਨਹੀਂ ਕਰਦੇ, ਗੱਲ ਤਾਂ ਇਹ ਕਰਦੇ ਆ ਵੀ ਉਹਨਾਂ ਨੇ ਨੌਂ ਬੰਦਿਆਂ ਦੇ ਜਾਂ ਗਿਆਰਾਂ ਜਿਹੜੇ ਬੰਦੀ ਸਿੰਘ ਹੈ ਉਹਨਾਂ ਦੇ ਮੋਢੇ ਤੇ ਧਰ ਕੇ ਬਾਦਲ ਕਿਆਣੇ ਤੇ ਮਜੀਠੀਏ ਨੇ ਚਲਾਉਣੀ ਆ ਲੋਕਾਂ ਤੇ ਵੀ ਆਪਾਂ ਮੂਹਰੇ ਸਰਕਾਰ ਬਣਾਈਏ। ਹੁਣ ਜਿਹੜਿਆਂ ਨੂੰ ਇਹ ਕਹਿ ਰਿਹਾ ਵੀ ਇਹ ਅਸਲੀ ਇਹ ਬੰਦੀ ਸਿੰਘ ਨਹੀਂ, ਜਿਹੜੇ ਦੋ ਸਾਲ ਦੇ ਜਾਂ ਸਾਲ ਦੇ ਅੰਦਰ ਬੈਠੇ ਆ ਥਾਣਿਆਂ ਤੇ ਕਬਜ਼ਾ ਕਰਨ ਵਾਲੇ, ਉਹ ਇਹਨਾਂ ਦੀ ਗੱਲ ਮੰਨ ਨਹੀਂ ਰਹੇ, ਉਲਟਾ ਉਹਨਾਂ ਤੋਂ ਬਾਗੀ ਇਹ ਜਿੱਤ ਗਏ। ਇਸ ਕਰਕੇ ਜਿਹੜੇ ਉਹ ਪਹਿਲਾਂ ਵਾਲੇ ਮੁੱਦੇ ਆ ਉਹਨਾਂ ਦੇ ਮੋਢਿਆਂ ਤੇ ਧਰ ਕੇ ਚਲਾ ਕੇ ਵੀਰੋ ਸਰਕਾਰ ਬਣਾਉਣਾ ਚਾਹੁੰਦੇ ਆ। ਹੁਣ ਮੈਂ ਬੰਦੀ ਸਿੰਘਾਂ ਨੂੰ ਬੇਨਤੀ ਕਰਦਾ ਵੀ ਉਨਾਨਵੇਂ ਤੋਂ ਲੈ ਕੇ ਪ੍ਰਕਾਸ਼ ਸਿੰਘ ਬਾਦਲ ਨੇ ਕਿੰਨੀਆਂ ਕੁ ਤੁਹਾਡੀਆਂ ਮੁਲਾਕਾਤਾਂ ਕੀਤੀਆਂ, ਕਿੰਨਿਆਂ ਕੁ ਨੂੰ ਆਪਦੀ ਸਰਕਾਰ ਦੇ ਵਿੱਚ ਪੈਰੋਲ ਦਵਾਈ। ਇੱਕ ਮੁੱਖ ਮੰਤਰੀ ਹੋਵੇ ਪੰਜਾਬ ਦਾ ਜੋ ਲਿਖਦੇ ਵੀ ਸਾਡੀ ਪੰਜਾਬ ਨੂੰ ਕੋਈ ਖਤਰਾ ਨਹੀਂ, ਮੈਂ ਜ਼ਿੰਮੇਵਾਰ ਹਾਂ, ਤਾਂ ਉਹ ਦਸ ਦੇ ਦਸ ਸਾਲ ਬਾਹਰ ਕੱਢ ਸਕਦਾ ਸੀ। ਸੁਖਦੇਵ ਸਿੰਘ ਚਹਿਲ ਇੱਥੇ ਐਸਐਸਪੀ ਹੁੰਦਾ ਸੀ, ਉਹਨੇ ਵਜ਼ੀਰ ਮੁਹੰਮਦ ਮਾਰਤਾ ਸੀ, ਉਹਦੀ ਸਜ਼ਾ ਮਾਫ ਕਰਤੀ ਸੀ। ਫਿਰ ਉਹ ਯੂਪੀ ਦੇ ਜਿਹੜਾ ਸੀ ਪੁਲਿਸ, ਯੂਪੀ ਦੇ ਬੰਦੇ ਮਾਰਤੇ ਸੀ, ਪੁਲਿਸ ਅਫਸਰ ਸੀਗੇ, ਬਾਦਲ ਸਾਹਿਬ ਨੇ ਆਈਪੀਐਸ ਉਹਨਾਂ ਦੀ ਸਜ਼ਾ ਮਾਫ ਕਰਤੀ ਸੀ। ਹੋਰ ਅਨੇਕਾਂ ਸਰਕਾਰ ਕੀ ਨਹੀਂ ਕਰ ਸਕਦੀ। ਸਰਕਾਰ ਵਿਧਾਨ ਸਭਾ 'ਚ ਬਿੱਲ ਪਾਸ ਕਰਦੇ, ਸਰਕਾਰ ਜਿਹਨੂੰ ਮਰਜ਼ੀ ਦਸ ਮਿੰਟਾਂ 'ਚ ਕੱਢ ਸਕਦੀ ਹੈ। ਇੱਕ ਰੂਲ ਹੈ ਤਿੰਨ ਸੌ ਦੋ 'ਚ ਐਸਐਚਓ ਜ਼ਮਾਨਤ ਲੈ ਸਕਦਾ ਹੈ ਤੁਰੰਤ, ਪਰ ਉਹ ਹੁੰਦਾ ਵੀ ਜਿਹੜਾ ਬੰਦਾ ਮਰਿਆ ਹੋਵੇ ਉਹ ਅਗਲਾ ਥਾਣੇ ਮੂਹਰੇ ਮੁਜ਼ਾਹਰਾ ਕਰਦਾ ਤਾਂ ਵੀ ਅਗਲਾ ਕਹਿੰਦਾ ਯਾਰ ਇਹ ਤਾਂ ਬੰਦਾ ਮਰ ਗਿਆ ਇਹਨਾਂ ਦਾ, ਤਿੰਨ ਸੌ ਦੋ 'ਚ ਇਸ ਕਰਕੇ ਲਈ ਨਹੀਂ ਜਾਂਦੀ, ਨਹੀਂ ਤਿੰਨ ਸੌ ਦੋ ਦੀ ਜ਼ਮਾਨਤ ਐਸਐਚਓ ਲੈ ਸਕਦਾ ਇੱਥੇ। ਕਿਉਂਕਿ ਸਾਡੇ ਜਿਹੜੇ ਲੋਕ ਐ, ਅਸੀਂ ਬਿਜ਼ਨਸ ਦੇ ਵਿੱਚ ਤੁਰੇ ਹੋਏ ਆ, ਪੈਸੇ ਦੇ ਦੌਰ ਵਿੱਚ ਤੁਰੇ ਹੋਏ ਆ, ਮੈਂ ਵੀ ਉਹਨਾਂ ਵਿੱਚ ਸ਼ਾਮਲ ਹਾਂ। ਅਸੀਂ ਇਹ ਕਦੇ ਸੋਚਦੇ ਨਹੀਂ, ਇਹ ਕਦੇ ਅਸੀਂ ਪੜ੍ਹੇ ਹੀ ਨਹੀਂ ਵੀ ਯਾਰ ਸਾਨੂੰ ਇਹ ਸਰਕਾਰਾਂ, ਸਾਨੂੰ ਇਹ ਪਾਰਟੀਆਂ, ਸਾਨੂੰ ਇਹ ਲੋਕ ਵਰਤ ਰਹੇ ਹੈ। ਹੁਣ ਇਹ ਬੰਦੀ ਸਿੰਘਾਂ ਬਾਰੇ ਕਹਿ ਰਿਹਾ ਹੈ ਜਾਂ ਦੂਜੇ ਬਾਗੀਆਂ ਨੂੰ ਕਹਿ ਰਿਹਾ ਹੈ ਵੀ ਬੇਸ਼ਰਮੀ ਦੀ ਹੱਦ ਟੱਪ ਗਏ। ਜੋ ਬੰਦੀ ਸਿੰਘ ਜਾਂ ਅੰਮ੍ਰਿਤਪਾਲ ਜਾਂ ਇਹ ਬਾਗੀ ਬਾਦਲ ਕਹਿੰਦੇ ਨਾਲ ਰਲ ਜਾਣ, ਫੇਰ ਇਹ ਕੀ ਹੈ ਪਤਾ ਹੈ? ਫਿਰ ਇਹ ਲੀਜਰੋ ਚੋਂ ਆਏ ਵੇ ਬੰਦੇ ਆ ਜੀ, ਸੋਨੇ ਦੇ ਹੀਰੇ। ਇੱਥੇ ਦਸ ਮਿੰਟਾਂ 'ਚ ਬੋਲੀ ਬਦਲ ਜੂ। ਸੋ ਜਿਹੜਾ ਇਹ ਬਿਕਰਮ ਮਜੀਠੀਆ ਹੈ, ਇਹ ਸਰਪੰਚ ਸਾਹਿਬਾਨੋਂ ਤੁਸੀਂ ਮਤੇ ਪਾਓ, ਇਹਦੇ ਖਿਲਾਫ ਜਾਓ। ਤੁਹਾਡੀ ਤੋਹੀਨ ਕਰਦਾ ਵੀ ਤੁਸੀਂ ਡਰਦੇ ਇਨਕੁਆਰੀਆਂ ਤੋਂ ਭੱਜਦੇ ਆ, ਭੱਜੇ ਨਹੀਂ ਤੁਸੀਂ, ਜੋ ਰੂਲਿੰਗ ਪਾਰਟੀ ਆ ਉਹਦੇ ਤੋਂ ਗ੍ਰਾਂਟਾਂ ਲੈ ਕੇ ਆਪਦਾ ਕੰਮ ਕਰਾਓ। ਇਹਦੇ ਕਹਿਣ ਨਾਲ ਕੋਈ ਬਦਨਾਮੀ ਨਹੀਂ ਹੁੰਦੀ, ਨਾ ਤੁਹਾਡੇ ਬੱਚਿਆਂ ਦੀ ਹੋਵੇ ਨਾ ਤੁਹਾਡੇ ਬੱਚੇ ਕਰਨ। ਇਹਦੇ ਜਿੱਡੇ ਜੁਰਮ ਤਾਂ ਲੱਗੇ ਨਹੀਂ, ਚਿੱਟਾ ਤੁਸੀਂ ਨਹੀਂ ਵੇਚਿਆ, ਚਿੱਟੇ 'ਚ ਜੇਲ੍ਹ ਤੁਸੀਂ ਨਹੀਂ ਕੱਟੀ, ਠੱਗੀਆਂ ਠੋਰੀਆਂ ਤੁਸੀਂ ਨਹੀਂ ਮਾਰੀਆਂ। ਇਹ ਬੰਦਾ ਤੁਹਾਡੇ ਤੇ ਤੰਜ ਕੱਸ ਰਿਹਾ, ਬਾਗੀਆਂ ਤੇ ਕੱਸ ਰਿਹਾ, ਅੰਮ੍ਰਿਤਪਾਲ ਤੇ ਕੱਸ ਰਿਹਾ। ਸੋ ਅਕਾਲੀ ਦਲ ਜਿਹੜਾ ਉਹ ਦੁਬਾਰੇ ਸਰਵਾਈਵ ਨਹੀਂ ਹੋਊਗਾ। ਡਾਇਨਾਸੌਰ ਤਾਂ ਆ ਸਕਦੇ ਇੱਥੇ ਪੰਜਾਬ ਦੇ ਵਿੱਚ, ਅਕਾਲੀ ਨਹੀਂ ਆਉਂਦੇ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਧੰਨਵਾਦ।